ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 423। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੈ ਜਗਾਵੈ ਸੋਈ। ਸਤਿਗੁਰ ਨਾਮ ਬੁਝਾਇਆ, ਬਿਨ ਨਾਮੈ ਭੁੱਖ ਨਾ ਜਾਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜ਼ਾਈ। ਰਹਾਉ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਇਹ ਸ਼ਬਦ ਆਸਾ ਰਾਗ ਵਿੱਚ Ang:423 ਤੇ ਬਿਰਾਜਮਾਨ ਹੈ। ਸੱਚੇ ਪਾਤਸ਼ਾਹ ਸਾਡੇ ਜੀਵਨ ਕਾਲ ਦੀ ਮੁੱਢ ਨੂੰ ਦੱਸਦੇ ਨੇ, ਸਾਡੇ ਦੁੱਖਾਂ ਦਾ ਮੁੱਢ ਜੋ ਹੈ, ਸਾਡੇ ਦੁੱਖਾਂ ਦਾ ਕਾਰਨ ਕੀ ਹੈ? ਸਾਡੀਆਂ ਆਸ਼ਾਵਾਂ, ਸਾਡੀਆਂ ਤ੍ਰਿਸ਼ਨਾਵਾਂ। ਜਿੰਨੀਆਂ ਜਿੰਨੀਆਂ ਸਾਡੀਆਂ ਆਸ਼ਾਵਾਂ ਵੱਧਦੀਆਂ ਨੇ, ਤ੍ਰਿਸ਼ਨਾਵਾਂ ਵੱਧਦੀਆਂ ਨੇ, ਅਸੀਂ ਉਸ ਮਾਲਕ ਤੋਂ ਦੂਰ ਹੁੰਦੇ ਜਾਂਦੇ ਹਾਂ ਤੇ ਦੁੱਖਾਂ ਦਾ ਕਾਰਨ ਬਣਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਅੱਜ ਦੇ ਹੁਕਮਨਾਮੇ ਵਿੱਚ, ਅੱਜ ਦੀ ਸ਼ਬਦ ਵਿਚਾਰ ਵਿੱਚ ਸਾਨੂੰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਸਤਿਗੁਰੂ ਨੇ ਸਾਨੂੰ ਨਾਮ ਸਮਝਾ ਦਿੱਤਾ ਕਿ ਨਾਮ ਕੀ ਹੈ। ਨਾਮ ਹੈ ਨਾਮੀ ਦੇ ਗੁਣਾਂ ਨੂੰ ਧਾਰਨ ਕਰਨਾ। ਸਮਝਾ ਦਿੱਤਾ ਮਹਾਰਾਜ ਨੇ। ਸਤਿਗੁਰ ਨਾਮ ਬੁਝਾਇਆ, ਬਿਨ ਨਾਮੈ ਭੁੱਖ ਨਾ ਜਾਈ। ਨਾਮ ਤੋਂ ਬਿਨਾਂ ਭੁੱਖ ਨਹੀਂ ਜਾਂਦੀ। ਨਹੀਂ ਤੇ ਭੁੱਖਿਆਂ ਭੁੱਖ ਨਾ ਉਤਰੈ, ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲੱਖ ਹੋਹਿ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਇਹ ਭੁੱਖਿਆਂ ਦੀ ਭੁੱਖ ਕਦੇ ਨਹੀਂ ਮਿਟ ਸਕਦੀ। ਇਹ ਮਨ ਦੀ ਭੁੱਖ ਦੁਨੀਆ ਦੇ ਪਦਾਰਥਾਂ ਨਾਲ ਮਿਟ ਹੀ ਨਹੀਂ ਸਕਦੀ, ਭਾਵੇਂ ਦੁਨੀਆ ਦੇ ਸਾਰੇ ਪਦਾਰਥ ਕਿਉਂ ਨਾ ਦੇ ਦਿਓ।
ਕਿਉਂ? ਕਿਉਂਕਿ ਇਹਦੀ ਭੁੱਖ ਤੇ ਵਿਛੋੜੇ ਦੀ ਹੈ ਜੀ, ਦੁੱਖ ਦਾ ਹੋਰ ਹੈ, ਇਹਨੂੰ ਪਤਾ ਨਹੀਂ ਲੱਗ ਰਿਹਾ। ਇਸ ਕਰਕੇ ਸਤਿਗੁਰਾਂ ਨੇ ਇਹ ਗੱਲ ਸਮਝਾ ਦਿੱਤੀ ਕਿ ਭਾਈ ਇਹਦੀ ਭੁੱਖ ਨਾਮ ਨਾਲ ਲਹੇਗੀ, ਗੁਣਾਂ ਨਾਲ ਭਰਪੂਰ ਹੋ ਕੇ। ਬਿਨ ਸੰਤੋਖ ਨਾ ਕੋ ਰਾਜੈ, ਨਾਮੇ ਤ੍ਰਿਸ਼ਨਾ ਅਗਨ ਬੁਝੈ। ਇਹ ਤ੍ਰਿਸ਼ਨਾਵਾਂ ਦੀ ਅੱਗ ਜਿਹੜੀ ਅੰਦਰ ਲੱਗੀ ਹੋਈ ਹੈ ਨਾ, ਇਹ ਨਾਮ ਨਾਲ ਹੀ ਬੁਝ ਸਕਦੀ ਹੈ। ਨਾਮ ਜਲ ਨਾਲ ਇਹ ਅੱਗ ਬੁਝਦੀ ਹੈ। ਨਾਮ ਮਿਲੈ ਤਿਸੈ ਰਜਾਈ। ਫਿਰ ਨਾਮ ਕਿਵੇਂ ਮਿਲੇਗਾ? ਨਾਲ ਹੀ ਉੱਤਰ ਦਿੱਤਾ ਮਹਾਰਾਜ ਨੇ, ਤਿਸੈ ਰਜ਼ਾਈ, ਉਹਦੀ ਰਜ਼ਾ ਵਿੱਚ ਰਹਿ ਕੇ। ਜਿਹੜੇ ਗੁਰਮੁਖ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ, ਉਹ ਹੀ ਨਾਮ ਦੀ ਪ੍ਰਾਪਤੀ ਕਰ ਸਕਦੇ, ਨਹੀਂ ਤੇ ਸੰਸਾਰ ਆ ਰਿਹਾ ਤੇ ਜਾ ਰਿਹਾ, ਤ੍ਰਿਸ਼ਨਾਵਾਂ ਵਿੱਚ ਹੋ ਰਿਹਾ ਸਾਰਾ ਕੁਝ। ਆਰੰਭਤਾ ਕਰਦੇ ਨੇ ਮਹਾਰਾਜ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੁਝੈ ਨਿਰਾਸਾ ਹੋਈ। ਹਰ ਕੋਈ ਆਸ ਲੈ ਕੇ ਆਉਂਦਾ ਹੈ। ਬੜੀਆਂ ਆਸ਼ਾਵਾਂ ਨੇ ਸਾਡੀਆਂ। ਇਹ ਆਸ਼ਾਵਾਂ ਜਿਹੜੀਆਂ ਅੱਗੋਂ ਤ੍ਰਿਸ਼ਨਾਵਾਂ ਨੂੰ ਜਨਮ ਦਿੰਦੀਆਂ ਨੇ। ਤ੍ਰਿਸ਼ਨਾਵਾਂ ਦੀ ਜਿਹੜੀ ਅੱਗ ਅੰਦਰ ਬਲ ਜਾਂਦੀ, ਉਹ ਬੰਦਾ ਸਭ ਕੁਝ ਕੋਲੇ ਹੁੰਦਿਆਂ ਹੋਇਆਂ ਵੀ ਦੁਖੀ ਹੈ। ਉਹ ਏਸੀ ਵਿੱਚ ਬੈਠਾ ਵੀ ਗਰਮ ਹੈ, ਬੀਪੀ ਹਾਈ ਹੋਇਆ ਹੋਇਆ ਹੈ। ਸਭ ਕੁਝ ਹੁੰਦਿਆਂ ਹੋਇਆਂ ਵੀ ਮੰਗਤਾ ਹੈ। ਕਿਉਂ? ਆਸ਼ਾਵਾਂ ਬੜੀਆਂ ਨੇ। ਇੱਕ ਪੂਰੀ ਹੋਈ ਹੋਰ, ਉਹਦੇ ਵਿੱਚੋਂ ਚਾਰ ਹੋਰ ਪੈਦਾ ਹੋ ਗਈਆਂ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੇ ਹੁਕਮ ਨੂੰ ਬੁੱਝ ਲਿਆ, ਸਮਝ ਲਿਆ, ਜਾਣ ਲਿਆ, ਉਹ ਨਿਰਾਸ਼ ਹੋ ਗਏ, ਉਹਨਾਂ ਇੱਛਾਵਾਂ ਖਤਮ ਕਰ ਦਿੱਤੀਆਂ ਆਪਣੀਆਂ। ਆਸਾ ਵਿੱਚ ਸੁੱਤੇ ਕਈ ਲੋਈ। ਮਰੇ ਨੇ ਕਈ ਲੋਕ ਸੁੱਤੇ ਪਏ ਨੇ, ਆਸ਼ਾਵਾਂ ਵਿੱਚ ਹੀ ਸੁੱਤੇ ਪਏ ਨੇ ਬਸ। ਹੋਰ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ, ਸਿਰਫ ਆਪਣੇ ਆਪਣਾ ਨਜ਼ਰ ਆਉਂਦਾ ਵੀ ਸਾਡੀ ਆਹ ਚੀਜ਼ ਪੂਰੀ ਹੋ ਜਾਏ, ਆਹ ਚੀਜ਼ ਸਾਡੀ ਪੂਰੀ ਹੋ ਜਾਏ। ਸੋ ਜਾਗੈ ਜਗਾਵੈ ਸੋਈ। ਤੇ ਬਾਬਾ ਅਮਰਦਾਸ ਜੀ ਮਹਾਰਾਜ ਕਹਿੰਦੇ ਭਾਈ ਉਹੀਓ ਜਾਗਦੇ ਨੇ ਜਿਨ੍ਹਾਂ ਉੱਤੇ ਉਹ ਆਪ ਕਿਰਪਾ ਕਰਦਾ, ਜਿਨ੍ਹਾਂ ਨੂੰ ਜਗਾ ਦਿੰਦਾ। ਨਹੀਂ ਤੇ ਸੁੱਤਿਆਂ ਹੀ ਨਿਕਲ ਗਈ ਸਾਰੀ ਜ਼ਿੰਦਗੀ। ਜਿਸ ਨੂੰ ਤੂੰ ਜਾਣਾਏ ਸੋਈ ਜਣ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਉਹ ਹੀ ਵਖਿਆਣ ਕਰ ਸਕਦਾ, ਉਹੀ ਵਿਚਾਰ ਕਰ ਸਕਦਾ, ਨਹੀਂ ਤੇ ਸੰਸਾਰ ਸੁੱਤਾ ਪਿਆ ਜੀ ਤ੍ਰਿਸ਼ਨਾਵਾਂ ਦੀ ਅੱਗ ਵਿੱਚ। ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ, ਕੋਈ ਵਿਰਲੇ ਵਿਰਲੇ ਹੀ ਨੇ ਜਿਨ੍ਹਾਂ ਦੀ ਤ੍ਰਿਸ਼ਨਾਵਾਂ ਬੁਝਦੀਆਂ ਨੇ, ਨਹੀਂ ਤੇ ਤ੍ਰਿਸ਼ਨਾਵਾਂ ਤੇ ਆਸ਼ਾਵਾਂ ਦੀ ਵਿੱਚ ਦੁਖੀ ਹੋਇਆ ਮਨੁੱਖ ਸਾਰੀ ਜ਼ਿੰਦਗੀ ਬਤੀਤ ਕਰ ਜਾਂਦਾ ਹੈ। ਸਾਰੀ ਜ਼ਿੰਦਗੀ ਬਤੀਤ ਨਿਕਲ ਗਈ ਸਾਰੀ, ਰੋਂਦਿਆਂ ਨਿਕਲ ਗਈ ਸਾਰੀ। ਸਤਿਗੁਰ ਨਾਮ ਬੁਝਾਇਆ, ਬਿਨ ਨਾਮੈ ਦੁੱਖ ਨਾ ਜਾਈ। ਸਤਿਗੁਰੂ ਨੇ ਸਾਨੂੰ ਨਾਮ ਸਮਝਾ ਦਿੱਤਾ ਕਿ ਨਾਮੀ ਦੇ ਗੁਣਾਂ ਨੂੰ ਧਾਰਨ ਕਰਨਾ ਹੀ ਨਾਮ ਜਪਣਾ ਹੈ। ਜੋ ਸਤਿਗੁਰੂ ਨੇ ਆਖਿਆ, ਆਪਣਾ ਮਾਰਗ ਉਹ ਅਪਣਾ ਲੈਣਾ ਹੀ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣਾ ਹੀ ਨਾਮ ਜਪਣਾ ਹੈ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਭੁੱਖ ਨਹੀਂ ਜਾਏਗੀ ਜੀ। ਇਸ ਮਨ ਦੀ ਭੁੱਖ ਨਾਮ ਤੋਂ ਬਿਨਾਂ ਨਹੀਂ ਜਾ ਸਕਦੀ। ਕੀ ਤੁਸੀਂ ਕਹੋਗੇ ਦੁਨੀਆ ਦੇ ਪਦਾਰਥਾਂ ਨਾਲ ਇਹਦੀ ਭੁੱਖ ਲਹਿ ਜਾਏਗੀ? ਨਹੀਂ ਨਹੀਂ, ਜਿਉਂ-ਜਿਉਂ ਪਦਾਰਥ ਵੱਧਦੇ ਗਏ ਮਨੁੱਖ ਹੋਰ ਭੁੱਖਾ ਹੁੰਦਾ ਗਿਆ, ਉਹਦੀ ਭੁੱਖ ਸਗੋਂ ਹੋਰ ਵੱਧਦੀ ਗਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜਾਈ। ਤੇ ਮਹਾਰਾਜ ਦੱਸਦੇ ਨੇ ਭਾਈ ਇਹ ਤ੍ਰਿਸ਼ਨਾਵਾਂ ਦੀ ਅੱਗ ਜਿਹੜੀ ਅੰਦਰ ਜਲਦੀ ਪਈ ਹੈ ਨਾ, ਇਹ ਨਾਮ ਦੇ ਜਲ ਨਾਲ ਹੀ ਬੁਝੇਗੀ, ਪਰ ਨਾਮ ਮਿਲੇਗਾ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ। ਨਾਮ ਮਿਲੈ ਤਿਸੈ ਰਜਾਈ, ਉਹਦੀ ਰਜ਼ਾ ਵਿੱਚ ਰਹਿ ਕੇ ਨਾਮ ਦੀ ਪ੍ਰਾਪਤੀ ਹੈ। ਜੇ ਕਹੀਏ ਕਿ ਕਰਮਕਾਂਡ ਕਰਕੇ, ਵਿਖਾਵੇ ਕਰਕੇ, ਵਿਖਾਵਿਆਂ ਨਾਲ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਰਹਾਉ। ਕਲ ਕੀਰਤ ਸ਼ਬਦ ਪਛਾਣ, ਇਹਾ ਭਗਤ ਚੁਕੈ ਅਭਿਮਾਨ। ਕਲਯੁਗ ਦਾ ਸਮਾਂ ਹੈ ਜੀ। ਅਬ ਕੱਲੂ ਆਇਓ ਰੇ, ਨਾਮ ਬੋਵੋ ਬੋਵੋ। ਮਗਰ ਉਹਦੀ ਕੀਰਤੀ ਕਰ, ਉਹਦੀ ਵਡਿਆਈ ਕਰ, ਸਿਮਰਨ ਕਰਨਾ ਕਰ, ਗੁਰੂ ਦੇ ਸ਼ਬਦ ਨੂੰ ਪਛਾਣ। ਗੁਰੂ ਦੇ ਸ਼ਬਦ ਦੀ ਪਹਿਚਾਣ ਕਰਨੀ ਸੀ ਅਸੀਂ। ਅਸੀਂ ਬਾਣੀ ਪੜ੍ਹ ਕੇ ਪਖੰਡ ਸ਼ੁਰੂ ਕਰ ਦਿੱਤੇ। ਆਸਰਾ ਬਾਣੀ ਦਾ ਤੇ ਡੇਰੇ ਕੁਝ ਹੋਰ ਚੱਲ ਰਹੇ ਨੇ, ਅੰਦਰ ਕੁਝ ਹੋਰ ਹੋ ਰਿਹਾ ਹੈ, ਵਿਖਾਵਾ ਹੋਰ ਹੈ। ਮਸਕੀਨ ਜੀ ਕਹਿੰਦੇ ਹੁੰਦੇ ਸਨ ਕਿ ਕਿਸੇ ਵੇਸ਼ਿਆ ਨੇ ਆਪਣੇ ਘਰ ਦੇ ਦਰਵਾਜ਼ੇ ਅੱਗੇ ਮਹਾਤਮਾ ਬੁੱਧ ਦੀ ਮੂਰਤੀ ਲਗਾ ਦਿੱਤੀ। ਕਿਸੇ ਨੇ ਕਿਹਾ ਕਿ ਤੂੰ ਆਪਣੇ ਇਹ ਕੰਮ ਨਾ ਕਰ, ਮਹਾਤਮਾ ਬੁੱਧ ਦੀ ਮੂਰਤੀ ਕਿਉਂ ਲਾਈ ਹੈ ਤੂੰ? ਕਹਿੰਦੀ ਇਹਦੇ ਕਰਕੇ ਤੇ ਮੇਰੇ ਗਾਹਕ ਆਉਂਦੇ ਨੇ, ਇਹੀ ਤੇ ਰੌਲਾ ਸਾਰਾ। ਤੇ ਮਹਾਰਾਜ ਕਹਿੰਦੇ ਨਹੀਂ ਭਾਈ, ਗੁਰੂ ਦੇ ਸ਼ਬਦ ਨੂੰ ਪਛਾਣਨਾ ਸੀ, ਬਾਣੀ ਨੂੰ ਖੁਦ ਪੜ੍ਹਨਾ ਸੀ, ਖੁਦ ਵਿਚਾਰ ਕਰਨੀ ਸੀ ਅਸੀਂ, ਉਹ ਅਸੀਂ ਛੱਡ ਦਿੱਤੀ। ਇਹਾ ਭਗਤ ਚੂਕੈ ਅਭਿਮਾਨ, ਬਸ ਇਹੀ ਤੇ ਭਗਤੀ ਹੈ। ਬਾਣੀ ਨੂੰ ਖੋਜਣਾ, ਬਾਣੀ ਨੂੰ ਵਿਚਾਰਨਾ ਹੀ ਤੇ ਭਗਤੀ ਸੀ। ਇਹਦੇ ਨਾਲ ਹੀ ਤੇਰਾ ਹੰਕਾਰ ਜਾਏਗਾ, ਕਿਉਂਕਿ ਸੱਚ ਸੁਣਨਾ ਬੜਾ ਔਖਾ ਹੈ ਜੀ। ਸੱਚ ਸੁਣਨ ਲਈ ਜੇਰਾ ਚਾਹੀਦਾ। ਇਸ ਕਰਕੇ ਮਹਾਰਾਜ ਕਹਿੰਦੇ ਤੇਰਾ ਹੰਕਾਰ ਤਾਂ ਜਾਏਗਾ, ਇਹੀ ਤੇ ਭਗਤੀ ਹੈ, ਇਹੀ ਤੇ ਵਿਚਾਰ ਕਰਨੀ ਸੀ। ਸਤਿਗੁਰ ਸੇਵਿਐ ਹੋਵੈ ਪ੍ਰਵਾਨ, ਜਿਨ ਆਸਾ ਕੀਤੀ ਤਿਸਨੂੰ ਜਾਣ। ਸਤਿਗੁਰ ਨੂੰ ਸਿਮਰਨ ਨਾਲ ਹੀ ਉਹਦੇ ਦਰ ਤੇ ਪ੍ਰਵਾਨ ਹੋਇਆ ਜਾ ਸਕਦਾ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਜਿੱਥੋਂ ਇਹ ਆਸ਼ਾਵਾਂ ਪੈਦਾ ਹੁੰਦੀਆਂ ਨੇ, ਕੌਣ ਕਰਦਾ ਸਾਨੂੰ ਆਸ਼ਾਵਾਂ ਪੈਦਾ ਸਾਡੇ ਅੰਦਰ? ਇਹ ਜਿਹੜੇ ਵਿਚਾਰ ਨੇ ਸਾਡੇ ਅੰਦਰ ਉਪਜਦੇ ਨੇ, ਇਹ ਕਿੱਥੋਂ ਉਪਜਦੇ ਨੇ? ਮੈਂ ਕਹਿੰਦੇ ਉਸ ਨੂੰ ਪਛਾਣਨਾ ਸੀ, ਉਹ ਜੜ੍ਹ ਫੜਨੀ ਸੀ ਕਿ ਸਾਡੇ ਅੰਦਰ ਇਹ ਇੱਛਾਵਾਂ ਤ੍ਰਿਸ਼ਨਾਵਾਂ ਕਿੱਥੋਂ ਪੈਦਾ ਹੁੰਦੀਆਂ ਨੇ, ਇਹ ਆਸ਼ਾਵਾਂ ਕਿੱਥੋਂ ਉਪਜਦੀਆਂ ਨੇ।
ਹਉਮੈ ਕਿੱਥੋਂ ਉਪਜਦੀ ਹੈ, ਕਿਵੇਂ ਪੈਦਾ ਹੁੰਦੀ ਹੈ, ਕੀ ਕਾਰਨ ਨੇ, ਕੌਣ ਪੈਦਾ ਕਰਦਾ, ਸਾਡੇ ਅੰਦਰ ਜਿਹੜੀਆਂ ਵਾਸ਼ਨਾਵਾਂ ਨੇ ਇਹ ਕਿੱਥੋਂ ਪੈਦਾ ਹੁੰਦੀਆਂ ਨੇ। ਬਸ ਇਸੇ ਨੂੰ ਜਾਣਨਾ ਸੀ, ਆਪਣੇ ਅੰਦਰ ਜਾਣਨਾ ਸੀ, ਆਪਣੇ ਅੰਦਰ ਜਾਣਾ ਸੀ, ਆਪਣੇ ਆਪ ਨੂੰ ਖੋਜਣਾ ਸੀ, ਆਪਣੇ ਆਪ ਨੂੰ ਜਾਣਨਾ ਸੀ, ਤਾਂ ਜੜ ਫੜੀ ਜਾ ਸਕਦੀ ਹੈ। ਨਹੀਂ ਤੇ ਇੱਛਾਵਾਂ, ਉਹਨਾਂ ਇੱਛਾਵਾਂ ਦੇ ਪਿੱਛੇ ਦੌੜ ਪੈਂਦੇ ਹਾਂ ਅਸੀਂ, ਤੇ ਦੌੜਦਿਆਂ ਦੌੜਦਿਆਂ ਸਾਰੀ ਉਮਰ ਸਾਡੀ ਇੰਜ ਨਿਕਲ ਜਾਂਦੀ ਹੈ ਤੇ ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤੇ ਬੰਦਾ ਪੂਰਾ ਹੋ ਜਾਂਦਾ ਤੇ ਉਹਨੂੰ ਕਹਿੰਦੇ ਆ ਜੀ ਅਸੀਂ ਬੰਦਾ ਪੂਰਾ ਹੋ ਗਿਆ। ਪੂਰਾ ਕਿੱਥੇ ਹੋਇਆ? ਅਧੂਰਾ ਹੀ ਸੀ, ਅਧੂਰਾ ਹੀ ਗਿਆ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ, ਕਰ ਕਿਰਪਾ ਨਾਮ ਮਨ ਵਸਾਏ। ਉਹ ਸਤਿਗੁਰੂ, ਉਹ ਗੁਰਮੁਖ ਪਿਆਰਾ ਜੋ ਕਿਰਪਾ ਕਰਕੇ ਇਹ ਨਾਮ ਸਾਡੇ ਮਨ ਵਿੱਚ ਵਸਾ ਦੇ, ਤੇ ਮਹਾਰਾਜ ਕਹਿੰਦੇ ਭਾਈ ਫਿਰ ਉਹਨੂੰ ਕੀ ਦਈਏ ਜਿਹੜਾ ਸਾਨੂੰ ਗੁਰੂ ਦੇ ਸ਼ਬਦ ਦੀ ਬਾਣੀ ਨੂੰ ਵਿਚਾਰ ਕਰਕੇ ਸੁਣਾਉਂਦਾ ਹੈ, ਸਾਨੂੰ ਦੱਸਦਾ, ਸਾਡੇ ਹਿਰਦੇ 'ਚ ਸਮਾ ਦਿੰਦਾ ਹੈ, ਕਿਉਂਕਿ ਬਿਨ ਦਿੱਤੇ ਕਿਛ ਹੱਥ ਨਾ ਆਵੇ। ਕੀ ਦਈਏ ਜੀ ਅਸੀਂ ਉਸ ਨੂੰ? ਇਹ ਸਿਰ ਦੀਜੈ ਆਪ ਗਵਾਏ, ਹੁਕਮੇ ਬੂਝੈ ਸਦਾ ਸੁਖ ਪਾਏ। ਅਸੀਂ ਫਿਰ ਪੈਸਿਆਂ ਨਾਲ ਸੌਦਾ ਕਰ ਲੈਂਦੇ ਹਾਂ। ਮਨ ਕਿਹਾ ਨਹੀਂ ਜੀ, ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਾਚੇ ਸਤਿਗੁਰ ਭਾਵੈ, ਤਨ ਮਨ ਧਨ ਸਭ ਸੌਂਪ ਗੁਰੂ ਕੋ, ਹੁਕਮ ਮੰਨਿਆ ਪਾਈਐ। ਹੁਕਮ ਮੰਨੈ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ, ਤਾਂ ਮਿਲ ਸਕਦੀ ਹੈ ਜੀ ਗੱਲ। ਜੇ ਕਹੀਏ ਕਿ ਅਸੀਂ ਪੈਸੇ ਦੇ ਕੇ ਜਾਂ ਹੋਰ ਕਰਮ ਕਰਕੇ, ਦਾਨ ਪੁੰਨ ਕਰਕੇ, ਨਹੀਂ ਜੀ, ਉਹਨਾਂ ਨਾਲ ਸਾਡੀ ਹਉਮੈ ਵੱਧਦੀ ਹੈ। ਸਤਿਗੁਰੂ ਤੇ ਸੀਸ ਮੰਗਦਾ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜੇ ਇਹ ਨਾਮ ਦੀ ਪ੍ਰਾਪਤੀ ਕਰਨੀ ਚਾਹੁੰਦਾ ਹੈ, ਇਹ ਤੇ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਆਖ ਦਿੱਤੀ ਕਿ ਮੈਨੂੰ ਸਿਰ ਚਾਹੀਦਾ ਹੈ। ਇਹ ਖੋਪੜੀ 'ਚ ਜੋ ਤੇਰਾ ਹੈ ਨਾ, ਇਹ ਸਤਿਗੁਰੂ ਅੱਗੇ ਢੇਰੀ ਕਰ, ਗੁਰ ਕੀ ਮੱਤ ਲੈ, ਆਪਣੀ ਮੱਤ ਤਿਆਗ, ਮੈਂ ਮਨ ਦੀ ਮੱਤ ਨੂੰ ਤਿਆਗਣਾ ਪਏਗਾ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਆਪਣੀਆਂ ਸਿਆਣਪਾਂ ਚਤੁਰਾਈਆਂ ਗੁਰੂ ਦੇ ਦਰ ਤੇ ਨਹੀਂ ਚੱਲਦੀਆਂ ਜੀ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਇਹ ਸਿਰ ਦੀਜੈ ਆਪ ਗਵਾਏ, ਆਪਣੀ ਮੈਂ ਨੂੰ ਛੱਡ ਅੰਦਰੋਂ, ਇਹ ਸਿਰ ਗੁਰੂ ਦਾ ਦੇ। ਹੁਕਮ ਬੂਝੈ ਸਦਾ ਸੁਖ ਪਾਏ। ਤੇ ਇਸ ਤਰ੍ਹਾਂ ਜਦੋਂ ਉਹਦੇ ਹੁਕਮ ਨੂੰ ਬੁੱਝ ਲਏਗਾ, ਹੁਕਮੈ ਬੂਝੈ ਤਾਂ ਦਰ ਸੂਝੈ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਇਸ ਹਉਮੈ ਨੂੰ, ਇਸ ਹੰਕਾਰ ਨੂੰ ਤਿਆਗ ਕੇ ਆਈਂ ਤਾਂ ਗੁਰੂ ਕੋਲੋਂ ਤੈਨੂੰ ਕੁਝ ਪ੍ਰਾਪਤ ਹੋ ਸਕਦਾ ਹੈ।
ਹੁਕਮੇ ਬੂਝੈ ਸਦਾ ਸੁਖ ਪਾਏ, ਕਹਿੰਦੇ ਸਦੀਵੀ ਸੁੱਖ ਪ੍ਰਾਪਤ ਹੋ ਜਾਏਗਾ, ਨਾਮ ਦੀ ਦਾਤ ਪ੍ਰਾਪਤ ਹੋ ਜਾਏਗੀ। ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਤੇ ਫਿਰ ਧਰਮ ਖੇਤਰ ਵਿੱਚ ਬੜੇ ਚਲਾਕ ਲੋਕ ਬੈਠੇ ਨੇ ਜੀ। ਉਹ ਕਹਿੰਦੇ ਫਿਰ ਸੌ ਆਓ ਅਸੀਂ ਸਤਿਗੁਰੂ ਅਸੀਂ ਆ, ਨਾਮ ਦੀ ਦਾਤ ਤੁਹਾਨੂੰ ਅਸੀਂ ਦੇਵਾਂਗੇ, ਪਰ ਗਾਂਹ ਨਹੀਂ ਦੱਸਣੀ ਕਿਸੇ ਨੂੰ, ਇਹ ਵੀ ਨਾਲ ਹੈ। ਤੇ ਮਹਾਰਾਜ ਇੱਥੇ ਤੀਜੇ ਪਾਤਸ਼ਾਹ ਬੜੇ ਪਿਆਰ ਨਾਲ ਸਮਝਾ ਗਏ ਸਾਨੂੰ ਇਹ ਗੱਲ, ਆਪ ਕਰੈ ਤਾਂ ਆਪ ਕਰਾਏ, ਤੂੰ ਆਪਣਾ ਆਪ ਭੇਟ ਤਾਂ ਕਰ, ਬਾਕੀ ਉਹਨੇ ਕਰਨਾ ਸਾਰਾ ਕੁਛ। ਬੀਜ ਜਦੋਂ ਧਰਤੀ ਨੂੰ ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ ਨਾ, ਉਹਦੇ ਵਿੱਚੋਂ ਫਿਰ ਪੁੰਗਰਦਾ ਜੀ। ਉਹ ਜਦੋਂ ਪੁੰਗਰਦਾ ਹੈ, ਵੱਡਾ ਹੁੰਦਾ ਆਪਣੇ ਆਪ, ਉਹਨੂੰ ਫੁੱਲ ਲੱਗਦੇ ਨੇ, ਉਹਨੂੰ ਫਲ ਲੱਗਦੇ ਨੇ। ਜਿਹੜਾ ਬੀਜ ਬੀਜਿਆ ਸੀ ਤੁਸੀਂ, ਉਹਦੇ ਨਾਲ ਦੇ ਹਜ਼ਾਰਾਂ ਬੀਜ ਹੋਰ ਉਹਦੇ ਵਿੱਚ ਪੈਦਾ ਹੋ ਜਾਂਦੇ ਨੇ। ਇਹ ਕੁਦਰਤ ਦਾ ਨਿਜ਼ਮ ਹੈ, ਕਿਉਂਕਿ ਉਹ ਆਪ ਕਰਦਾ ਹੈ ਜੀ, ਉਹਨੇ ਆਪ ਕਰਨਾ ਸਾਰਾ ਕੁਝ। ਸਾਡੇ ਅੰਦਰ ਜੋ ਵਰਤਾਰਾ ਵਰਤੇਗਾ ਉਹਨੇ ਆਪ ਕਰਨਾ, ਤੁਸੀਂ ਕੁਝ ਨਹੀਂ ਕਰਨਾ। ਮਹਾਰਾਜ ਕਹਿੰਦੇ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਉਹਦੀ ਮਰਜ਼ੀ ਹੈ। ਇਸ ਕਰਕੇ ਤੀਜੇ ਪਾਤਸ਼ਾਹ ਮਹਾਰਾਜ ਸਮਝਾ ਰਹੇ ਨੇ, ਆਪ ਕਰੇ ਤਾਂ ਆਪ ਕਰਾਏ, ਉਹ ਕਰਨ ਵਾਲਾ ਵੀ ਆਪ ਹੈ, ਕਰਾਉਣ ਵਾਲਾ ਵੀ ਆਪ ਹੈ। ਆਪੇ ਗੁਰਮੁਖ ਨਾਮ ਵਸਾਏ, ਉਹ ਆਪ ਕਿਰਪਾ ਕਰਕੇ ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਜਿਹੜੇ ਗੁਰੂ ਦੇ ਅਨੁਸਾਰੀ ਹੋ ਕੇ ਚੱਲਦੇ ਨੇ, ਤੇ ਉਹਨਾਂ ਹਿਰਦੇ ਵਿੱਚ ਨਾਮ ਵਸਾ ਦਿੰਦਾ ਹੈ, ਆਪ ਕਿਰਪਾ ਕਰਦਾ ਉਹਨਾਂ ਤੇ। ਆਪ ਭੁਲਾਏ ਆਪ ਮਾਰਗ ਪਾਏ, ਇਸ ਮਾਰਗ ਤੇ ਚੱਲੇ ਤੇ ਸਾਂ, ਪਰ ਮਾਇਆ ਨੇ ਆਪਣਾ ਜਾਲ ਵਿਛਾਇਆ, ਲੋਕ ਕਰਮ ਕਾਂਡਾਂ ਵਿੱਚ ਪੈ ਗਏ, ਭੁੱਲ ਗਏ, ਆਪਣਾ ਮਾਰਗ ਅਸਲੀ ਭੁੱਲ ਗਏ, ਮਾਇਆ ਦੇ ਰਾਹ ਪੈ ਗਏ। ਕਿ ਇਹ ਭੁਲਾਉਣ ਵਾਲਾ ਵੀ ਉਹ ਆਪ ਹੈ ਤੇ ਮਾਰਗ ਪਾਉਣ ਵਾਲਾ ਵੀ ਉਹ ਆਪ ਹੈ। ਸੱਚਾ ਸ਼ਬਦ ਸੱਚ ਸਮਾਏ, ਪਰ ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜੇ ਉਹ ਸਚਿਆਰ ਜੀਵਨ ਵਾਲੇ ਸਨ, ਮਰ ਗਏ, ਉਹ ਸੱਚ ਵਿੱਚ ਜਾ ਸਮਾਏ, ਉਹ ਉਹਦੇ ਵਰਗੇ ਹੋ ਗਏ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਉਹਦਾ ਸ਼ਬਦ ਸੱਚਾ ਹੈ, ਉਹਦੀ ਬਾਣੀ ਸੱਚੀ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਏ। ਗੁਰਮੁਖ ਜੁਗ ਜੁਗ ਆਖ ਵਖਾਣੀ, ਉਹਨਾਂ ਗੁਰਮੁਖਾਂ ਨੇ ਜੁਗਾਂ ਜੁਗੰਤਾਂ ਤੋਂ ਆਖਦੇ ਆ ਰਹੇ ਨੇ, ਵਖਿਆਣ ਕਰਦੇ ਆ ਰਹੇ ਹਨ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜ। ਭਗਤ ਜੁਗਾਂ ਜੁਗਾਂ ਤੋਂ ਹੁੰਦੇ ਆਏ ਹੈ, ਰਹਿਣਗੇ, ਪਰ ਉਹ ਵਿਖਾਵੇ ਨਹੀਂ ਕਰਦੇ, ਉਹ ਭੇਖਾਂ ਵਿੱਚ ਨਹੀਂ ਹੁੰਦੇ। ਇਸ ਕਰਕੇ ਮਹਾਰਾਜ ਸਮਝਾਉਂਦੇ ਆ ਰਹੇ ਨੇ ਕਿ ਉਹਨਾਂ ਦੀ ਬਾਣੀ ਜਿਹੜੀ ਹੈ ਉਹ ਸਚਿਆਰ ਹੈ, ਜੀਵਨ ਸਚਿਆਰ ਹੈ, ਬਾਣੀ ਸੱਚੀ ਹੈ। ਮਨਮੁਖ ਮੋਹ ਭਰਮ ਭੁਲਾਣੀ, ਬਿਨ ਨਾਮੈ ਸਭ ਫਿਰੈ ਬੌਰਾਣੀ। ਪਰ ਦੂਜੇ ਪਾਸੇ ਮਨਮੁਖ ਨੇ, ਮਨ ਦੇ ਪਿੱਛੇ ਲੱਗਣ ਵਾਲੇ ਨੇ, ਉਹ ਮੋਹ ਦੇ ਵਿੱਚ, ਭਰਮਾਂ ਵਿੱਚ ਭੁੱਲ ਬੈਠੇ, ਮੋਹ ਵਿੱਚ ਪੈ ਕੇ ਆਪਣਾ ਮਾਰਗ ਭੁੱਲ ਬੈਠੇ, ਉਹ ਮੋਹ ਵਿੱਚ ਪੈ ਗਏ, ਮਾਇਆ ਦੇ ਵਿੱਚ, ਮੋਹ ਦੇ ਵਿੱਚ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ, ਉਹ ਦੂਜੇ ਭਾਉ ਵਿੱਚ ਪੈ ਗਏ। ਇਸ ਕਰਕੇ ਮੈਂ ਕਹਿੰਦੇ ਬਿਨ ਨਾਮੈ ਸਭ ਫਿਰੈ ਬੌਰਾਣੀ, ਨਾਮ ਤੋਂ ਬਿਨਾਂ ਇਹ ਦੁਨੀਆ ਬੌਰੀ ਹੋਈ ਫਿਰਦੀ ਹੈ, ਕਮਲੀ ਹੋਈ ਫਿਰਦੀ ਹੈ। ਮਹਾਰਾਜ ਕਹਿੰਦੇ ਤੁਰੇ ਫਿਰਦੇ ਨੇ ਲੋਕ, ਭੱਜੇ ਫਿਰਦੇ ਨੇ ਲੋਕ। ਤੀਨ ਭਵਨ ਮੈਂ ਏਕੈ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਤਿੰਨਾਂ ਭਵਨਾਂ ਵਿੱਚ ਆਕਾਸ਼, ਪਤਾਲ, ਧਰਤੀ, ਕਹਿੰਦੇ ਮਾਇਆ ਦਾ ਵਰਤਾਰਾ ਵਰਤ ਰਿਹਾ, ਪਰ ਮੂਰਖ ਬੰਦਿਆਂ ਨੇ, ਮਹਾਰਾਜ ਉਹਨਾਂ ਨੂੰ ਮੂਰਖ ਆਖਦੇ ਨੇ, ਉਹ ਪੜ੍ਹਦੇ ਰਹੇ ਨੇ, ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਪੜੀਐ ਸਾਥ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ। ਅਖੀਰ ਵਿੱਚ ਮਹਾਰਾਜ ਉੱਥੇ ਵੀ ਗੱਲ ਕਹਿੰਦੇ ਨੇ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਜੇ ਤੇ ਮਾਇਆ ਦੀ ਖਾਤਰ ਹੀ ਪੜ੍ਹ ਰਹੇ ਆ, ਮਹਾਰਾਜ ਕਹਿੰਦੇ ਧਿਆਨ ਤੇ ਮਾਇਆ ਵਿੱਚ ਹੈ, ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਫੇਰ ਤੇ ਕੁਝ ਪੱਲੇ ਨਹੀਂ ਪਏਗਾ ਜੀ। ਮਹਾਰਾਜ ਕਹਿੰਦੇ ਫਿਰ ਕੁਝ ਪੱਲੇ ਨਹੀਂ ਪਏਗਾ। ਸਿਰਫ ਵਿਖਾ ਕੇ ਆਪਾਂ ਜੀ ਹੁਣ ਇੱਥੇ ਪੜ੍ਹ ਕੇ ਚਲੇ ਗਏ, ਵਿਖਿਆਨ ਕਰਕੇ ਚਲੇ ਗਏ, ਪਰ ਆਪ ਅਮਲ ਨਾ ਕੀਤਾ, ਨਾ ਸੁਣਿਆ, ਨਾ ਮੰਨਿਆ, ਫਿਰ ਕਿਸੇ ਕੰਮ ਨਾ ਹੋਇਆ। ਫਿਰ ਅਸੀਂ ਅੱਧਾ ਘੰਟਾ ਖਰਾਬ ਕਰਕੇ ਗਏ ਹਾਂ ਜੀ। ਤੇ ਜੇ ਸਫਲ ਕਰਨਾ ਤਾਂ ਉਸ ਨੂੰ ਲੜ ਬੰਨ੍ਹ ਕੇ, ਦਾਸ ਨੇ ਬੇਨਤੀ ਕੀਤੀ ਹੈ ਕਿ ਜਿਸ ਤਰ੍ਹਾਂ ਲੰਗਰ ਲਿਜਾਣ ਲੱਗਿਆ ਲਿਫਾਫੇ ਕੱਢ ਲੈਂਦੇ ਹੋ ਨਾ ਫਟਾਫਟ, ਭਾਈ ਆਹ ਵੀ ਝੋਲੀ ਪਾ ਕੇ ਲੈ ਜਾਇਆ ਕਰੋ, ਇਹ ਗੁਰੂ ਕਾ ਲੰਗਰ ਹੈ, ਇਹ ਅਖੀਰ ਤੱਕ ਜਾਏਗਾ। ਇਹ ਵੀ ਸੁਣਾ ਦਿਆ ਕਰੋ ਘਰੇ ਜਾ ਕੇ, ਇਹ ਵੀ ਦੱਸ ਦਿਆ ਕਰੋ ਵੀ ਭਾਈ ਅੱਜ ਆਹ ਸੁਣ ਕੇ ਆਏ ਆ, ਸਤਿਗੁਰਾਂ ਨੇ, ਤੀਜੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਆਹ ਦੱਸਿਆ ਅੱਜ। ਇਹ ਹੈ ਗੁਰੂ ਕਾ ਲੰਗਰ ਅਸਲੀ। ਇਹ ਸਾਡਾ ਮਨ ਦਾ ਭੋਜਨ ਹੈ ਜੀ, ਸਾਡੀ ਆਤਮਾ ਦਾ ਭੋਜਨ ਹੈ, ਰੂਹ ਦੀ ਖੁਰਾਕ ਹੈ ਇਹ ਜਿਹੜੇ ਸਤਿਗੁਰੂ ਸਾਨੂੰ ਦੇ ਰਹੇ ਨੇ, ਇਹ ਨਾਮ ਹੈ। ਬਹੁ ਕਰਮ ਕਮਾਵੈ ਦੁੱਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਹਾਂ, ਕਰਮ ਕਾਂਡ ਤੇ ਬੜੇ ਕੀਤੇ ਪਰ ਦੁੱਖ ਨਾ ਮਿਟੇ, ਕਿਉਂਕਿ ਕਰਮ ਕਾਂਡਾਂ 'ਚ ਪਏ ਸਾਂ, ਵਿਖਾਵੇ ਦੇ ਕਰਮ ਕਾਂਡਾਂ 'ਚ ਪਏ ਹੋਏ ਆ। ਸਤਿਗੁਰ ਸੇਵ ਸਦਾ ਸੁਖ ਪਾਇਆ, ਜਦੋਂ ਸਤਿਗੁਰੂ ਨੂੰ ਸਿਮਰਿਆ, ਸਤਿਗੁਰੂ ਦੀ ਬਾਣੀ ਨੂੰ ਸੱਤ ਸੱਤ ਕਰਕੇ ਮੰਨਿਆ, ਆਪਣੇ ਜੀਵਨ ਵਿੱਚ ਧਾਰਨ ਕੀਤਾ, ਕਿ ਸਦੀਵੀ ਸੁੱਖ ਪ੍ਰਾਪਤ ਹੋ ਗਿਆ। ਇਹ ਤੀਜੇ ਪਾਤਸ਼ਾਹ ਕਹਿ ਰਹੇ ਨੇ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੇ ਹਉਮੈ ਮਾਰ। ਤੇ ਜਿਹੜੇ ਗੁਰਮੁਖ ਨੇ ਭਾਈ, ਉਹਨਾਂ ਨੂੰ ਪਤਾ ਹੈ ਗੁਰੂ ਕੇ ਸ਼ਬਦ ਦੀ ਵਿਚਾਰ ਨਾਲ ਉਹ ਅੰਮ੍ਰਿਤ ਜੋ ਪ੍ਰਾਪਤ ਹੋਇਆ ਉਹ ਮਿੱਠਾ ਹੈ। ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਬਾਬਾ ਫਰੀਦ ਜੀ ਕਹਿੰਦੇ ਨੇ ਇਹ ਗੱਲ, ਅੰਮ੍ਰਿਤ ਮਿੱਠਾ ਸੀ, ਪਰ ਦੁਨੀਆ ਨੇ ਕੀ ਕੀਤਾ ਜੀ? ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋਂ ਡੀਠੀ।
ਅਸੀਂ ਤੇ ਉਲਟ ਹੋ ਗਏ, ਸਾਨੂੰ ਤੇ ਉਹ ਚੰਗਾ ਲੱਗਣ ਲੱਗ ਪਿਆ। ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਗੱਲ ਕਹਿੰਦੇ ਨੇ ਕਿ ਗੁਰੂ ਕੇ ਸਿੱਖੋ, ਲੰਗਰ ਪੰਗਤ ਵਿੱਚ ਬੈਠ ਕੇ ਛਕੋ। ਤੀਜੇ ਪਾਤਸ਼ਾਹ ਦਾ ਹੁਕਮ ਹੈ ਕਿ ਲੰਗਰ ਨੂੰ ਹਮੇਸ਼ਾ ਪੰਗਤ ਵਿੱਚ ਬੈਠ ਕੇ ਛਕਿਆ ਹੀ ਲੰਗਰ ਹੈ, ਗੁਰੂ ਹਾਜ਼ਰ ਹੈ। ਤੇ ਜੇ ਘਰਾਂ ਨੂੰ ਲੈ ਜਾਓਗੇ ਇਹ ਜ਼ਹਿਰ ਹੈ, ਨਾ ਖਾਇਓ। ਮੈਂ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਕਹਿ ਰਿਹਾ, ਨਾ ਖਾਓ ਭਾਈ, ਨਾ ਖਾਓ, ਇਹ ਜ਼ਹਿਰ ਨਾ ਖਾਓ, ਨਾ ਵੰਡੋ। ਸਾਨੂੰ ਸੰਗਤ ਤੇ ਪੰਗਤ ਦੀ ਸਾਂਝ ਦਿੱਤੀ ਸੀ ਮਹਾਰਾਜ ਨੇ, ਪਹਿਲਾਂ ਪੰਗਤ ਪਾਛੈ ਸੰਗਤ। ਪਰ ਅਸੀਂ ਸੰਗਤ ਵਿੱਚ ਪੰਗਤ ਵਿੱਚ ਬੈਠਣਾ ਨਹੀਂ ਕਬੂਲਦੇ, ਕਿਉਂਕਿ ਸਾਡੀ ਹਉਮੈ ਬੜੀ ਹੈ ਜੀ, ਤੇ ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸਾਂ ਇਕ ਠਾਏ। ਨਾਮ ਕਿੱਥੋਂ ਵਸ ਜਾਏਗਾ? ਨਾਮ ਨਹੀਂ ਆ ਸਕਦਾ ਫਿਰ। ਇਸ ਕਰਕੇ ਅਤਿਆਤ ਵਰਤੋ ਇਸ ਗੱਲ ਦਾ। ਜਿਹੜੀ ਚੀਜ਼ ਲੈ ਕੇ ਜਾਣੀ ਹੈ ਘਰ ਨੂੰ, ਉਹ ਹੈ ਗੁਰੂ ਕਾ ਸ਼ਬਦ, ਇਹ ਗੁਰੂ ਕਾ ਲੰਗਰ ਹੈ, ਇਹਨੂੰ ਘਰ ਤੱਕ ਲੈ ਕੇ ਜਾਓ। ਤੇ ਜੋ ਲੰਗਰ ਹੈ ਉਹ ਪੰਗਤ ਵਿੱਚ ਬੈਠ ਕੇ ਛਕੋ। ਇਹ ਗੱਲ ਚੇਤੇ ਰੱਖ ਲਿਓ, ਪੱਲੇ ਬੰਨ੍ਹ ਲਿਓ, ਫਿਰ ਕਿਸੇ ਨੇ ਨਹੀਂ ਕਹਿਣੀ ਇਹ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੇ ਹਉਮੈ ਮਾਰ। ਜਿਹੜੇ ਗੁਰਮੁਖ ਨੇ ਦਿਨ ਰਾਤ ਉਸ ਨਾਮ ਰੂਪੀ ਅੰਮ੍ਰਿਤ ਨੂੰ ਭੋਗਦੇ ਨੇ, ਹਉਮੈ ਨੂੰ ਮਾਰ ਕੇ, ਆਪਣੇ ਨੂੰ, ਮੈਂ ਨੂੰ ਖਤਮ ਕਰਕੇ ਅੰਦਰੋਂ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਉਹ ਸਹਿਜ ਵਿੱਚ ਨੇ, ਆਨੰਦ ਵਿੱਚ ਨੇ, ਕਿਉਂਕਿ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਉਹਨਾਂ ਤੇ। ਨਾਮ ਰਤੇ ਸਦਾ ਸੱਚ ਪਿਆਰ, ਉਹ ਨਾਮ ਵਿੱਚ ਰੱਤੇ ਹੋਏ ਭਿੱਜੀਆਂ ਹੋਈਆਂ ਰੂਹਾਂ, ਉਹ ਸਦਾ ਹੀ ਸੱਚ ਨਾਲ ਸਚਿਆਰ ਜੀਵਨ ਵਾਲੇ ਨੇ, ਉਹ ਸੱਚ ਨੂੰ ਪਿਆਰ ਕਰਨ ਵਾਲੇ ਨੇ, ਉਸ ਵਾਹਿਗੁਰੂ ਅਕਾਲ ਪੁਰਖ ਨੂੰ, ਜੋ ਕਿ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿੱਥੇ ਸੱਚ ਆ ਗਿਆ ਉੱਥੇ ਪ੍ਰਮਾਤਮਾ ਦਾ ਨਾਮ ਹੈ। ਪ੍ਰਮਾਤਮਾ ਨੂੰ ਮਹਾਰਾਜ ਸੱਚ ਆਖਦੇ ਨੇ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ। ਫਿਰ ਅਖੀਰਲੇ ਬੰਦ ਵਿੱਚ ਬਾਬਾ ਅਮਰਦਾਸ ਜੀ ਦੱਸਦੇ ਨੇ ਕਿ ਭਾਈ ਜਪ ਕੀ ਹੈ। ਹਰ ਜਪ ਪੜੀਐ, ਕਹਿੰਦੇ ਹਰੀ ਦੇ ਜਪ ਨੂੰ, ਬਾਣੀ ਨੂੰ ਪੜ੍ਹਨਾ ਕਰੀਏ। ਗੁਰ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ। ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਬੜੇ ਗੁਰਮੁਖ ਮਿਲਦੇ ਨੇ, ਕਹਿੰਦੇ ਜੀ 5 ਮਿੰਟ 'ਚ ਪੜ੍ਹ ਦਿੰਦਾ, 5 ਮਿੰਟਾਂ 'ਚ ਜਪਜੀ ਸਾਹਿਬ ਪੜ੍ਹ ਦਿੰਦੇ ਹਾਂ। ਮੈਂ ਜੀ ਧੰਨ ਹੋ ਤੁਸੀਂ। ਉਦੋਂ ਪਤਾ ਲੱਗਦਾ ਜਦ ਕੇਤੀ ਛੁੱਟੀ ਨਾਲ ਹੋ ਜਾਂਦਾ ਹੈ, ਵਿੱਚ ਕੀ ਪੜ੍ਹਿਆ ਪਤਾ ਹੀ ਨਹੀਂ, ਮਨ ਕਿਤੇ ਹੋਰ ਤੁਰਿਆ ਫਿਰਦਾ, ਅਸੀਂ ਕਿਤੇ ਹੋਰ ਤੁਰੇ ਫਿਰਦੇ ਹਾਂ। ਮਨ ਕਿਹਾ ਨਹੀਂ ਭਾਈ, ਬਾਣੀ ਨੂੰ ਪੜ੍ਹੋ, ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਨਾਲ ਨਾਲ ਜੋ ਪੜ੍ਹ ਰਹੇ ਹੋ ਉਹਦੀ ਵਿਚਾਰ ਕਰਦੇ ਜਾਓ ਕਿ ਸਤਿਗੁਰੂ ਆਹ ਕਹਿ ਰਹੇ ਨੇ। ਜਦੋਂ ਸਾਡੀ ਸੁਰਤ ਸ਼ਬਦ ਨਾਲ ਜੁੜ ਜਾਏਗੀ ਤਾਂ ਸਹਿਜ ਸਮਾਧ ਲੱਗਦੀ ਹੈ ਜੀ।
ਹਰ ਜਪ ਪੜੀਐ ਹਉਮੈ ਮਾਰ, ਤੇ ਨਾਲ ਕਿ ਆਪਣੀ ਹਉਮੈ ਨੂੰ ਮਾਰ ਕੇ ਪੜ੍ਹੀਂ। ਕਿਤੇ ਇਹ ਨਾ ਪੜ੍ਹੀਂ ਕਿ ਮੈਂ ਪੜ੍ਹ ਰਿਹਾ ਲੋਕ ਕਰਨ ਵਾਹ ਵਾਹ, ਵਾਹ ਵਾਹ ਖਾਤਰ ਨਾ ਕਰੀਂ। ਉੱਥੇ ਆਪਣੀ ਹਉਮੈ ਨੂੰ ਮਾਰ ਕੇ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰ ਰਹੇ ਹੋ, ਪੜ੍ਹਾ ਰਹੇ ਹੋ ਤੇ ਅਸੀਂ ਪੜ੍ਹ ਰਹੇ ਹਾਂ। ਤੁਸੀਂ ਕਿਰਪਾ ਕਰ ਰਹੇ ਹੋ, ਇਹ ਸ਼ਬਦ ਦੀ ਵਿਚਾਰ ਕਰਵਾ ਰਹੇ ਹੋ ਤੇ ਅਸੀਂ ਕਰ ਰਹੇ ਹਾਂ। ਨਹੀਂ, ਸਾਡੀ ਔਕਾਤ ਨਹੀਂ ਹੈ, ਸਾਡੀ ਔਕਾਤ ਹੀ ਨਹੀਂ ਹੈ ਕਿ ਅਸੀਂ ਬਾਣੀ ਦੇ ਸ਼ਬਦ ਦੀ ਵਿਚਾਰ ਕਰ ਸਕੀਏ, ਪਰ ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ। ਮਾਲਕ ਨੇ ਇਸ ਤਰ੍ਹਾਂ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਹਰ ਜਪ ਹਰ ਜਪੀਐ ਭਾਏ ਸੱਚ ਪਿਆਰ, ਨਾਨਕ ਨਾਮ ਗੁਰਮੁਖ ਉਰ ਧਾਰ। ਹਰ ਜਪ ਪੜੀਐ, ਹਰ ਜਪੀਐ, ਤੇ ਅਖੀਰ ਵਿੱਚ ਮਾਲਕ ਨੇ ਭਾਈ ਹਰੀ ਨੂੰ ਜਪਣਾ ਕਰ, ਭਾਏ ਸੱਚ ਪਿਆਰ, ਭਾਏ ਭਾਵਨਾ ਨਾਲ, ਪਿਆਰ ਨਾਲ ਸਿਮਰਨਾ ਕਰ, ਅੰਦਰ ਸ਼ਰਧਾ ਤੇ ਪ੍ਰੇਮ ਨਾਲ ਸਿਮਰਨਾ ਕਰ। ਇਹ ਨਹੀਂ ਕਿ ਬੱਧਾ ਚੱਟੀ ਜੋ ਭਰੈ ਨਾ ਗੁਣ ਨਾ ਉਪਕਾਰ, ਵੀ ਇਹ ਤੇ ਕਰਨਾ ਹੀ ਪਏਗਾ ਅੱਜ। ਨਹੀਂ, ਜਦੋਂ ਜਪਜੀ ਸਾਹਿਬ ਪੜ੍ਹ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਤਾਂ ਪ੍ਰੇਮ ਨਾਲ, ਸਹਿਤ ਨਾਲ ਜੁੜ ਕੇ ਕਿ ਸੱਚੇ ਪਾਤਸ਼ਾਹ ਸਾਨੂੰ ਇਹ ਉਪਦੇਸ਼ ਕਰ ਰਹੇ ਨੇ, ਕਿਉਂਕਿ ਬਾਣੀ ਤੇ ਉਹਨਾਂ ਦੀ ਹੈ ਨਾ ਜੀ, ਅਸੀਂ ਤੇ ਜਰੀਏ ਹਾਂ। ਨਾਨਕ ਨਾਮ ਗੁਰਮਤਿ ਉਰ ਧਾਰ। ਤੇ ਤੀਜੇ ਪਾਤਸ਼ਾਹ ਅਖੀਰ ਵਿੱਚ ਫਿਰ ਫੈਸਲਾ ਦਿੰਦੇ ਨੇ, ਭਾਈ ਨਾਮ ਕੀ ਹੈ? ਗੁਰੂ ਦੀ ਮੱਤ ਨੂੰ ਹਿਰਦੇ ਵਿੱਚ ਧਾਰਨ ਕਰਨਾ ਬਸ। ਨਾਨਕ ਨਾਮ ਗੁਰਮਤਿ ਉਰ ਧਾਰ, ਗੁਰੂ ਦੀ ਮੱਤ ਨੂੰ, ਆਪਣੀ ਮੱਤ ਨੂੰ ਤਿਆਗ ਦੇਣਾ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਆਪਣੀਆਂ ਸਿਆਣਪਾਂ ਚਤੁਰਾਈਆਂ ਛੱਡ ਕੇ, ਸਹਿ ਸਿਆਣਪਾਂ ਲੱਖ ਹੈ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਇਹ ਹੈ ਨਾਮੀ ਦੇ ਗੁਣ। ਨਾਮ ਨੂੰ ਪ੍ਰਾਪਤ ਕਰਨ ਲੱਗਿਆਂ ਬਾਣੀ ਨੂੰ ਪੜ੍ਹਨਾ ਹੀ, ਵਿਚਾਰਨਾ ਹੀ ਨਾਮ ਹੈ। ਤੇ ਨਾਮ ਦੀ ਪ੍ਰਾਪਤੀ ਹੈ ਜੋ ਅਸੀਂ ਵਿਚਾਰਿਆ, ਜੋ ਅਸੀਂ ਪੜ੍ਹਿਆ, ਉਹਨੂੰ ਹਿਰਦੇ ਵਿੱਚ ਧਾਰਨ ਕਰ ਲੈਣਾ ਤੇ ਆਪਣਾ ਜੀਵਨ ਉਸ ਤਰ੍ਹਾਂ ਦਾ ਬਣਾ ਲੈਣਾ। ਫਿਰ ਅਸੀਂ ਨਾਮੀ ਦੇ ਹੋ ਜਾਂਦੇ ਹਾਂ। ਫਿਰ ਸਾਡੇ ਅੰਦਰ ਸਹਿਜ ਹੈ, ਸਾਡੇ ਅੰਦਰ ਆਨੰਦ ਹੈ। ਫਿਰ ਆਨੰਦ ਦੀ ਅਵਸਥਾ ਪਤਾ ਲੱਗਦੀ ਹੈ, ਜਿਹਨੂੰ ਤੀਜੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਵਿਖ ਕਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚਾ ਸਵਾਰਿਆ। ਕਹਿ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਤੇ ਵੀ ਬਖਸ਼ਿਸ਼ ਕਰੋ। ਇਸ ਬਾਣੀ ਨੂੰ ਅਸੀਂ ਵਿਚਾਰ ਸਕੀਏ, ਇਸ ਬਾਣੀ ਨੂੰ ਪੜ੍ਹ ਸਕੀਏ, ਇਹ ਬਾਣੀ ਸਾਡੇ ਹਿਰਦੇ ਵਿੱਚ ਸਮਾ ਜਾਏ।
ਅਸੀਂ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।